ਅੱਜ ਇਹਦੀਆਂ ਕਰਤੂਤਾਂ ਜਾ ਕੇ ਦੱਸਦੀ ਸਾਰੀਆਂ ਚਾਚੀ ਨੂੰ ਵੀ ਇਹ ਕਿੱਡੀ ਭੂਏ ਚੜੀ ਆ। ਜੀ।
ਆ ਜਾ ਜੋਤੀ।
ਚਾਚੀ, ਕੀ ਕਰਨ ਡਏ ਜੇ?
ਕੌਣ ਨੇ ਬੈਠੀ ਕੰਮ ਧੰਦਾ ਕਰਕੇ। ਤੇ ਕੀ ਗੱਲ ਇੰਨੀ ਤੂੰ ਜੋਰਾਂ ਚ ਆਉਣ ਡਈ, ਕੀ ਗੱਲ ਹੋ ਗਈ ਅੱਜ?
ਜੋਰਾਂ 'ਚ ਤੇ ਮੈਂ ਆਪੇ ਆਉਣਾ ਵਾ। ਨਹੁੰ ਆਪਣੀ ਦੀ ਕਰਤੂਤ ਸੁਣੀ ਆ?
ਹੂੰ, ਕੀ ਗੱਲ ਹੋਈ ਆ?
ਗੱਲ ਕੀ ਹੋਈ ਆ? ਜਿਨ੍ਹਾਂ ਦੇ ਨਾਲ ਅਸੀਂ ਨਹੀਂ ਕੁੰਨੇ ਤੇ ਉਹਨਾਂ ਨਾਲ ਇਹ ਤੁਰੀ ਫਿਰਦੀ ਓ।
ਆਹੋ। ਇਹ ਕੀ ਗੱਲ, ਮੇਰੇ ਗੱਲ ਸੁਣ, ਉਹਨੂੰ ਕੀ ਮਤਲਬ ਸੀ ਉਹਦੇ ਨਾਲ ਜਾਣ ਦਾ ਫਿਰ?
ਇਹ ਸਿੰਮਾ ਨਾਲ।
ਕਿੰਨਾ ਕੋਈ ਸਿੰਮੇ ਨਾਲ? ਹੂੰ।
ਉਹਨੇ ਤੇ ਉਹਨਾਂ ਨੂੰ ਨਹੀਂ ਰਲ ਕੇ ਬਹਿਣ ਦਿੱਤਾ।
ਹੂੰ।
ਉਹਨਾਂ ਨੂੰ ਅੱਡੋ ਬਾਟੀ ਕਰਕੇ ਰੱਖਿਆ ਵਾ। ਤੇ ਮੈਂ ਵੀ ਦੱਸਾਂ ਇਹਦੇ ਇੰਨੇ ਖੰਭ ਕਿੱਥੋਂ ਨਿਕਲ ਆਏ ਆ? ਇਹ ਸਭ ਉਹਦੀਆਂ ਸ਼ਰਾਰਤਾਂ ਵਾ, ਇਹਦੇ ਚ ਸਿੰਮਾ ਬੋਲਣ ਡਈ ਆ।
ਉਹ ਗੱਲ ਮੇਰੇ ਗੱਲ ਸੁਣ, ਮੈਂ ਤਾਂ ਅੱਗੇ ਆਂਦੀ ਸੀ ਵੀ ਏਦਾਂ ਤਾਂ ਕਦੀ ਇਹਨੇ ਕੀਤੀ ਨੀ ਇਹੋ ਜੀ ਗੱਲ ਅੱਗੇ ਨਾ, ਮੈਨੂੰ ਤਾਂ ਇਹੋ ਜੀ ਗੱਲ ਦਾ ਸੁਪਨਾ ਨੀ ਕਦੀ ਆਇਆ ਵੀ ਆਹ ਗੱਲ ਘਰ 'ਚ ਕਰਨੀ ਆ। ਹੈਂ, ਤੇ ਉਹਨੇ ਹੀ ਕੋਈ ਗੱਲ ਕਹੀ ਹੋਣੀ ਫਿਰ ਸਿੰਮੇ ਨੇ, ਤੇ ਜਿਹੜੀ ਏਦਾਂ ਡਈ ਆ ਕਰਨ, ਸਾਨੂੰ ਪਤਾ ਤੇ ਤੈਨੂੰ ਕਿੱਦਾਂ ਪਤਾ ਲੱਗਾ ਇਸ ਗੱਲ ਦਾ?
ਮੈਨੂੰ ਕਿੱਦਾਂ ਪਤਾ ਲੱਗਣਾ ਸੀਗਾ?
ਹੂੰ।
ਮੈਂ ਬਣਾਉਣ ਡਈ ਰਸੋਈ 'ਚ ਸਬਜ਼ੀ ਤੇ ਇਹ ਮਹਾਰਾਣੀ ਨੇ ਦੱਬੇ ਪੈਰ ਬਾਹਰ ਖਿਸਕ ਗਈ ਤੇ ਮੈਂ ਘੜੀ ਵੀ ਪਲ ਵੇਖ ਵੀ ਹੁਣ ਵੀ ਆਉਂਦੀ, ਹੁਣ ਵੀ ਆਉਂਦੀ ਆ।
ਅੱਛਾ। ਨਾ। ਆਹੋ।
ਜਾਂ ਮੈਂ ਕਿਹਾ ਚੱਲ ਅੰਦਰ ਜਾ ਕੇ ਵੇਹਨੀ ਆ ਵੀ ਮੈਂ ਤਾਂ ਸਬਜ਼ੀ ਵੀ ਬਣਾ ਲਈ, ਆਟਾ ਊਟਾ ਗੁੰਨ ਲਿਆ, ਭਾਂਡੇ ਮਾਂਜ ਲਿਆ, ਵੀ ਮਹਾਰਾਣੀ ਨੂੰ ਆਨੀ ਆ ਵੀ ਚਲੋ ਆ ਜਾਓ ਗਰਮ ਗਰਮ ਫੁਲਕੇ ਛਕੋ।
ਨਾਲੇ ਮੇਰੇ ਗੱਲ ਸੁਣ, ਅੱਗੋਂ ਪਿੱਛੋਂ ਆਂਦੀ ਮੈਂ ਕੰਮ ਸਿੱਖਣਾ, ਤੇ ਉਦੋਂ ਕਰਦੀ ਹਾਂ ਤੇਰੇ ਨਾਲ।
ਜਦੋਂ ਕੰਮ ਦਾ ਵੇਲਾ ਵਾ ਉਦੋਂ ਤੇ ਬਾਹਰ ਗਜੇ ਤੇ ਚੜ ਜਾਣਾ, ਕੰਮ ਇਹਨੇ ਕਿਹੜੇ ਵੇਲੇ ਸਿੱਖ ਲੈਣਾ।
ਨਾ ਉਹ ਗੱਲ।
ਫਿਰ ਮੈਂ ਜਾਂ ਇਹਦੇ ਮਗਰ ਗਈ ਤੇ ਮਾਰ ਸਿੰਮਾ ਨਾਲ ਹੱਸ ਹੱਸ ਕੇ ਤੇ ਬਾਹਾਂ ਮਾਰ ਮਾਰ ਗੱਲਾਂ ਕਰਨ ਡਈ।
ਹੂੰ।
ਇਹ ਸਭ ਚੁੱਕਣਾ ਉਹਦੀ ਦਿੱਤੀ ਆ।
ਨਾ।
ਅੱਜ ਤੱਕ ਨੀ ਇਹਨੇ ਕਦੀ ਹਿੱਸਾ ਠੇਕਾ ਮੰਗ ਲਿਆ।
ਅੱਛਾ।
ਇਹ ਸਭ ਉਹਨੇ ਸਿਖਾਇਆ ਵਾ ਇਹਨੂੰ ਵੀ ਆਪਣੇ ਘਰੋਂ ਹਿੱਸੇ ਠੇਕੇ ਮੰਗ।
ਨਾ। ਮੈਨੂੰ
ਇਹੋ ਜਿਹੀਆਂ ਗੱਲਾਂ ਉਹਨਾਂ ਦੇ ਘਰ ਰੋਜ਼ ਹੀ ਹੁੰਦੀਆਂ ਵਾ।
ਹੁਣ ਮੇਰੇ ਗੱਲ ਸੁਣ, ਮੈਂ ਤੇ ਚਲ ਗਈ ਸੀ ਕਿਸੇ ਪਾਸੇ ਪਤਾ ਲੈਣ, ਤੇ ਹੁਣ ਇਹਨਾਂ ਮੈਨੂੰ ਕੀ ਪਤਾ ਸੀ ਆਹ ਕੁਛ ਕਰਦੀਆਂ ਇਹ ਮਗਰ।
ਉਹੋ ਜਿਹੇ ਤੁਸੀਂ ਜਿਹੜੇ ਉਹਨਾਂ ਦੇ ਮਗਰ ਲੱਗ ਗਏ ਸਤਿੰਦਰ ਦੇ ਵੀ ਦਵਾ ਦਵਾ ਮੇਰੀ ਧੀ ਨੂੰ ਥੋੜੇ ਜਿਹੇ ਪੈਸੇ ਦੇ ਦਿਓ, ਥੋੜੇ ਜਿਹੇ ਪੈਸੇ ਦੇ ਦਿਓ। ਹੁਣ
ਨਾਲੇ ਮੇਰੇ ਗੱਲ ਸੁਣ, ਜਦੋਂ ਉਹ ਮੰਗਦੀ ਤੇ ਫਿਰ ਤਾਂ ਮੈਂ ਕਹਿਣਾ ਸੀ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਨਾ ਪਤਾ।
ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਇੱਕ ਤੇ ਮੇਰਾ ਜੀ ਕਰੇ ਪਹਿਲਾਂ ਤੇ ਜਾਵਾਂ ਸਿੰਮੇ ਹੋਣਾ ਕੇ ਘਰ, ਨਾਲੇ ਦਵਾਂ ਇਹਦੀ ਮਾਂ ਨੂੰ ਤੇ ਇਹਦੀ ਭਰਜਾਈ ਨੂੰ ਲਾਵਾਂ ਤੇ ਨਾਲੇ ਇਹਦੇ ਭਰਾ ਨੂੰ ਵੀ ਇਹੋ ਜਿਹੇ ਕੰਮ ਕਰਦੀ ਆ।
ਹੂੰ। ਆਹੋ।
ਤੇ ਪਰ ਜਿੰਨ ਚਿਰ ਤੱਕ ਮੈਂ
ਨਾਲੇ ਮੇਰੇ ਗੱਲ ਸੁਣ, ਉਹਨਾਂ ਦਾ ਕੀ ਮਤਲਬ ਸਾਡਾ ਘਰ ਪਾਉਣ ਦਾ ਹੈ?
ਤੇ ਪਰ ਰਲ ਮਿਲ ਕੇ ਰਹਿੰਦੇ, ਇਹ ਸਭ ਚੁੱਕਣਾ ਉਹਦੀ ਦਿੱਤੀ ਆ।
ਅਸੀਂ ਤਾਂ ਰਲ ਮਿਲ ਕੇ ਰਹਿੰਦੇ ਸੀ ਆਪਣੇ ਘਰ। ਕੋਈ ਨੀ ਮੈਂ ਪੁੱਛੂੰਗੀ ਤੇ ਤੂੰ ਵੀ ਪੁੱਛ ਕੇ ਆਵੀਂ ਇੱਕ ਵਾਰੀ ਉਹਨਾਂ ਘਰ ਜਾ ਕੇ।
ਚਾਚੀ ਜੇ ਪੁੱਛਦੀ ਤੇ ਮੈਂ ਤਾਂ ਚੰਗੀ ਲੱਗਦੀ ਆ।
ਹੂੰ।
ਉਹਨਾਂ ਨੇ ਕਹਿਣਾ ਸਿੱਕਾ ਤੇ ਤੁਹਾਡਾ ਖੋਟਾ ਵਾ, ਆਪਣੀ ਨੂੰਹ ਨੂੰ ਸਮਝਾ ਲਓ, ਨਾ ਇਹਦੇ ਨਾਲ ਗੱਲ ਕਰਿਆ ਕਰੇ।
ਆਹੋ, ਇਹ ਤਾਂ ਗੱਲ ਹੈਗੀ ਆ, ਹੁਣ ਪੁੱਛਦੀ ਆ ਮੈਂ।
ਜੇ ਇਹ ਚੰਗੀ ਹੋਵੇ, ਇਹ ਕਾਹਤੋਂ ਸਾਡੇ ਤੋਂ ਬਾਹਰ ਜਾਂਦੀ ਆ?
ਹੂੰ। ਨਾਲੇ ਮੈਂ ਪੁੱਛਦੀ ਨਾ ਇਹਨੂੰ ਵੀ ਸਤਿੰਦਰ ਨੂੰ ਵੀ ਤੂੰ ਕਿਉਂ ਗਈ ਸੀ ਉਹਨਾਂ ਨਾਲ।
ਜਦੋਂ ਅਸੀਂ ਨੀ ਉਹਨਾਂ ਨਾਲ ਕੂਨੇ, ਇਹਦਾ ਕੀ ਮਤਲਬ ਬਣਦਾ ਉਹਦੇ ਨਾਲ ਕੂਣ ਦਾ?
ਹਾਂ। ਆਹੋ, ਕਿ ਨਹੀਂ ਇਹ ਪੁੱਛੇ ਤੋਂ ਬਗੈਰ ਗਏ ਕਿਉਂ ਨਾਲੇ?
ਗਈ ਕਿਉਂ ਉੱਥੇ?
ਹਾਂ।
ਨਾਲੇ ਇਹਦਾ ਕੀ ਮਤਲਬ ਬਣਦਾ ਕੱਲੀ ਸੈਰ ਕਰਨ ਦਾ? 2 ਮਿੰਟ ਰੁਕ ਨਹੀਂ ਸਕਦੀ? ਮੈਨੂੰ ਨਾਲ ਲੈ ਜਾਂਦੀ, ਹਰਮਨ ਘਰੇ ਸੀਗੀ, ਇਹਨੂੰ ਲੈ ਜਾਂਦੀ।
ਹਾਂ, ਤੈਨੂੰ ਲੈ ਹਾਂ, ਜਾਂ ਨਾਲੇ ਹਰਮਨ ਇੱਥੇ ਹੀ, ਉਹਨੂੰ ਲੈ ਜਾਂਦੀ ਨਾਲ।
ਕੱਲੀ ਉੜਦੀ ਫਿਰ। ਮੇਰੀ ਆਉਂਦੀ, ਮੇਰੀ ਗੱਲ ਸੁਣ ਲਓ, ਆਉਂਦੀ ਆ ਨਾ ਸਿੰਦਰ, ਇਹਨੂੰ ਚੱਜ ਨਾਲ ਵੜ ਦੋ।
ਹੂੰ। ਆਹ। ਕੋਈ ਨੀ ਮੈਂ ਪੁੱਛੂੰਗੀ ਨਾ।
ਪੁੱਛਿਓ ਇਹਨੂੰ ਚੱਜ ਦੇ ਨਾਲ ਹੀ।
ਆਹੋ।
ਨਾਲੇ ਅੱਗੇ ਤੇ ਅਸੀਂ ਮੰਨ ਗਏ ਸੀ ਨਾ ਵੀ
ਆਹ।
ਆ ਕੀ ਰੌਲਾ ਪਾਇਆ ਤੁਸੀਂ?
ਥੋੜਾ ਵੜ।
ਰੌਲਾ ਕੀ ਪਾਉਣਾ ਵਾ?
ਭਰਾਓ।
ਮੇਰੀ ਗੱਲ ਸੁਣ, ਰੌਲਾ ਹੀ ਕੀ ਪਾਉਣਾ ਸੀਗਾ? ਤੇ ਇਹ ਮੈਂ ਇਹਨੂੰ ਆਪ ਹੁਣ ਵੇਖਿਆ, ਮੈਂ ਉਧਰੋਂ ਰੋਟੀ ਪਾਣੀ ਕਰਨ ਡਈ ਸੀਗੀ ਤੇ ਇਹ ਮੈਡਮ ਹੌਲੀ ਜਿਹੀ ਖਿਸਕ ਗਈ ਤੇ ਜਾ ਕੇ ਸਿੰਮਾ ਦੇ ਨਾਲ ਇਹਨੇ ਗਾਟੀ ਪਾਈ ਜੇ, ਗੱਲਾਂ ਬਾਤਾਂ ਕਰਦੀ ਉਹਦੇ ਨਾਲ ਵੱਧ ਘੱਟ। ਮੈਨੂੰ ਲੱਗਦਾ ਇਹ ਜਿਹੜੀ ਹਿੱਸੇ ਟੇਕੇ ਮੰਗਦੀ ਆ ਨਾ, ਇਹ ਸਭ ਉਹਦੀ ਚੁੱਕਣਾ ਹੀ ਓ।
ਤੇ ਜਦੋਂ ਆਪਣਾ ਚਾਚੀ ਉਹਨਾਂ ਨਾਲ ਕੂਣ ਬੋਲਣ ਨਹੀਂ ਤੇ ਇਹ ਕਿਉਂ ਬੋਲਦੀ ਇਹਨਾਂ ਨਾਲ?
ਆਹੋ, ਨਹੀਂ ਇਹਦਾ ਤਾਂ ਮਤਲਬ ਨਹੀਂ ਜਾਣਦਾ। ਨਾਲੇ ਤੁਹਾਨੂੰ ਦੱਸਦੀ, ਮੈਂ ਨਹੀਂ ਘਰ ਤੇ ਤੁਹਾਨੂੰ ਦੱਸਦੀ ਵੀ ਆਹ ਗੱਲ, ਮੈਂ ਜਾਣਾ ਸੈਰ ਕਰਨ ਤੇ ਮੇਰੇ ਨਾਲ ਚੱਲੋ।
ਜੇ ਜ਼ਿਆਦਾ ਇਹਦਾ ਜੀ ਕਰਦਾ ਸੀ ਸੈਰ ਕਰਨ ਜਾਣ ਨੂੰ, ਤੇ ਸਾਨੂੰ ਕਿਸੇ ਨੂੰ ਲੈ ਜਾਂਦੀ ਨਾਲ।
ਹਾਂ। ਆਹੋ, ਤੇ ਨਾਲੇ ਰੋਟੀ ਪਾਣੀ ਤੇਰੇ ਨਾਲ ਕਰਾਉਂਦੀ ਘਰ।
ਉਤਨਾ ਜਦੋਂ ਸਬਜ਼ੀ ਬਣਾ ਲਈ ਨਹੀਂ, ਰੋਟੀ ਪਾਣੀ ਕਰ ਲੈਣਾ, ਫੇਰ ਇਹਨੇ ਆ ਜਾਣਾ ਵੀ ਮੈਂ ਸਬਜ਼ੀ ਸਿੱਖਣੀ ਸੀਗੀ, ਮੈਂ ਫਲਾਨੀ ਚੀਜ਼ ਸਿੱਖਣੀ ਸੀਗੀ।
ਆਹੋ।
ਤੇ ਜਦੋਂ ਬਣਾਉਣ ਦਾ ਵੇਲਾ ਆਉਣਾ, ਉਦੋਂ ਹੌਲੀ ਜਿਹੀ ਖਿਸਕ ਜਾਣਾ।
ਨਹੀਂ ਇਹਦੇ
ਨਹੀਂ, ਹੁਣ ਮੈਂ ਆਖਣ ਡਿਆ ਕਿ ਹਿੱਸੇ ਠੇਕੇ ਮੰਗਣ ਡਏ, ਖਾ ਖਾ ਕੇ ਮੈਂ ਇੱਥੇ ਮਰਦਾ ਰਹਿਣਾ ਤੇ ਹਿੱਸਾ ਠੇਕਾ ਦੱਸ ਕਾਹਦਾ ਦਈਏ ਹੁਣ?
ਨਹੀਂ, ਮੇਰੀ ਗੱਲ ਸੁਣ, ਉਹ ਤੇ ਸਰਸਰੀ ਗੱਲ ਕੀਤੀ ਸੀ ਵੀ ਚੱਲ ਥੋੜੇ ਜਿਹੇ ਪੈਸੇ ਆਂਦੀ ਚਾਹੀਦੇ ਮੈਨੂੰ, ਚਾਹੀਦੇ ਮੈਨੂੰ, ਕਿਸੇ ਗੱਲ ਦਾ ਪਤਾ ਨਹੀਂ, ਨਾ ਦੱਸੀ ਉਹਨੇ। ਪੈਸਿਆਂ ਦੀ ਗੱਲ ਕੀਤੀ ਬਸ, ਮੈਨੂੰ ਪੈਸੇ ਚਾਹੀਦੇ, ਪੈਸੇ ਚਾਹੀਦੇ।
ਤੇ ਜਦੋਂ ਇਹ ਕਿਸੇ ਬੰਦੇ ਜਾਂਦੇ ਆ, ਜਾਂਦੀ ਆ, ਤੇ ਉਦੋਂ ਪੈਸੇ ਦੇ ਕੇ ਤੋਰੀਦਾ ਇਹਨੂੰ।
ਆਹੋ, ਵੀ ਦੇ ਕੇ ਤੋਰਦੇ ਸੀ ਤੇ ਹੁਣ ਮੇਰੀ ਗੱਲ ਸੁਣ, ਆਂਦੀ ਖਾਤੇ 'ਚ ਪਵਾਉਣੇ ਆ ਇਹ।
ਪੈਲੀਆਂ ਖਾ ਖਾ ਕੇ ਮੈਂ ਮਰਦਾ ਰਹਿਣਾ। ਤੇ ਇਹ ਸਾਨੂੰ 10-10 ਹਜ਼ਾਰ ਰੁਪਏ ਦਾ ਮੈਂ ਖਾਤਾ 'ਚ ਲੱਗਾ ਪਾਉਣ ਤੇ ਉਧਰੋਂ ਲਿਮਟਾਂ ਤਾਰਨੀਆਂ, ਠੇਕੇ ਤਾਰਨੇ, ਉਹ ਕਿੱਥੋਂ ਤਾਰਨੇ ਆ?
ਨਹੀਂ, ਮੇਰੀ ਗੱਲ ਸੁਣ, ਚੱਲ ਉਹਨੇ ਐਰਕਾਂ ਹੀ ਮੰਗੇ ਆ, ਚੱਲ ਐਰਕਾਂ ਤੁਸੀਂ ਦੇ ਦਿਓ, ਗਾੜੀ ਹਿਸਾਬ ਕਿਤਾਬ ਆਪਾਂ ਕਰ ਲਾਂਗੇ ਨਾ ਆਪਣਾ।
ਆਹ ਵੇਖ ਲੋ, ਚਾਚੀ ਤੇ ਅਜੇ ਵੀ ਨਹੀਂ ਸਮਝਣ ਡਈ। ਚਾਚੀ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ? ਉਹਦੀ ਚੁੱਕਣਾ ਚਾਹੀਏ ਆ ਤੇ ਤੁਹਾਨੂੰ ਵੀ ਇਹਨੇ ਕੰਨ ਭਰੇ ਤੁਹਾਡੇ ਵੀ।
ਨਹੀਂ, ਭਰੇ ਤੇ ਹੈਗੇ ਆ। ਹੁਣ ਮੇਰੀ ਗੱਲ ਸੁਣ, ਮੈਂ ਪੁੱਛਦੀ ਆ ਨਾ ਉਹਨੂੰ, ਆਉਂਦੀ ਤੇ ਪੁੱਛਦੀ ਆ ਵੀ ਕੀ ਗੱਲ।
ਉਹਨੂੰ ਕਹਿ ਵੀ ਜਿਹਦੇ ਨਾਲ ਅਸੀਂ ਨਹੀਂ ਕੂੰਦੇ ਤੇ ਤੇਰਾ ਕੀ ਮਤਲਬ ਬਣਦਾ? ਖਬਰਦਾਰ ਅਸੀਂ ਗਾਂਹ ਤੋਂ ਜੇ ਸਿੰਮਾ ਦੇ ਨਾਲ ਵੇਖ ਲਈ ਤੇ।
ਆਹੋ, ਨਾਲੇ
ਹਰਮਨ, ਤੈਨੂੰ ਨਹੀਂ ਪਤਾ ਕੀ ਹੋਇਆ ਇੱਥੇ?
ਹਾਂ।
ਆ ਹੁਣ ਗਈ ਸੀ ਨਾ ਸੈਰ ਕਰਨ, ਮੈਂ ਇਹ ਬਾਹਰ ਚੱਲੀ ਆ ਸੈਰ ਕਰਨ, ਮੈਂ ਇੱਥੋਂ ਦੀ ਜਾਂਦੀ ਵੇਖੀ ਆ।
ਆਹੋ।
ਜਾਂ ਮੈਂ ਵੇਖੀ ਤੇ ਸਿੰਮਾ ਦੇ ਨਾਲ ਤੁਰੀ ਫਿਰਦੀ। ਜਦੋਂ ਅਸੀਂ ਨਹੀਂ ਉਹਨਾਂ ਨਾਲ ਕੂੰਦੇ ਤੇ ਇਹਦਾ ਕੀ ਮਤਲਬ ਹੁੰਦਾ ਸਿੰਮਾ ਹੋਣਾਂ ਨਾਲ ਜਾ ਕੇ ਕੂਣ ਦਾ? ਉਹ ਤੇ ਹੈ ਹੀ ਕਲੇਸ਼ਣਾ ਵਾ ਸਿੰਮਾ। ਉਹਨੇ ਤੇ ਆਪਣੇ ਭਰਾ ਭਰਜਾਈ ਨਹੀਂ ਵਸਣ ਦਿੱਤੇ, ਉਹਨਾਂ ਨੂੰ ਅੱਡੋ ਪਾਟੇ ਕਰਕੇ ਰੱਖਿਆ ਵਾ।
ਉਹੋ ਹੀ ਗੱਲ ਨਾ।
ਨਾਲੇ ਮੇਰੀ ਗੱਲ ਸੁਣ, ਉਹ ਜਦੋਂ ਅਸੀਂ ਨਹੀਂ ਉਹਨਾਂ ਨਾਲ ਕੂੰਦੇ ਤੇ ਉਹ ਵੀ ਨਾ ਜਾਂਦੀ ਉਹਨਾਂ ਨਾਲ, ਨਾਲੇ ਦੱਸ ਕੇ ਜਾਂਦੀ ਤੈਨੂੰ।
ਦੱਸ ਕੇ ਜਾਂਦੀ, ਜਾਂ ਤੈਨੂੰ ਲੈ ਜਾਂਦੀ ਜਾਂ ਮੈਨੂੰ। ਤਾਈਓ ਕੱਲੀ ਗਈ ਆ ਵੀ ਮੈਂ ਉਹਦੇ ਕੋਲੋਂ ਜਾ ਕੇ ਹੋਰ ਚੁੱਕਣਾ ਲਵਾਂ ਕੋਈ ਨਾ ਕੋਈ।
ਅੱਗੇ ਵੀ ਮੈਂ ਉੱਧਰ ਇੱਕ ਦਿਨ ਤੁਰੀ ਜਾਂਦੀ ਵੇਖੀ ਸੀ ਤੇ ਮੈਨੂੰ ਲੱਗਦਾ ਉੱਧਰ ਹੀ ਗਈ ਹੋਣੀ ਸੀ ਪਹਿਲਾਂ ਵੀ।
ਇਹ ਜਾਂਦੀ ਉਹਦੇ ਲਾਗੇ, ਸਾਰੀ ਚੁੱਕਣਾ ਸਿੰਮਾ ਦੀ ਆ।
ਆਹੋ।
ਹੋਰ ਨੀ ਗੀ ਕੋਈ ਗੱਲ ਹੈਗੀ।
ਉਹ ਬਾਹਰੋਂ ਬਾਹਰ ਫਿਰ ਕਰ ਲੈਂਦੀਆਂ ਹੋਣੀਆਂ ਨਾ ਫੋਨ ਤੇ ਗੱਲ ਵੀ ਤੂੰ ਆ ਜਾ ਤੇ ਮੈਂ ਚੱਲੀ ਸੈਰ ਕਰਨ।
ਇੰਨਾ ਨਹੀਂ ਪਤਾ ਫੋਨ ਤੇ ਕਰਦੀਆਂ ਵਾ ਜਾਂ ਕੀ ਕਰਦੀਆਂ ਵਾ।
ਮੇਰੇ ਗੱਲ ਸੁਣ, ਤੂੰ ਵੀ ਨੀ ਧਿਆਨ ਰੱਖਦੀ ਫਿਰ, ਜਿੱਥੇ ਮਰਜ਼ੀ ਉਹ ਤੁਰੀ ਫਿਰਦੀ।
ਇਹ ਨਿਆਣੀ ਆ ਜਿਹਦਾ ਮੈਂ ਧਿਆਨ ਰੱਖਾਂ?
ਨਹੀਂ ਰੱਖਣਾ।
ਇਹਨੂੰ ਨੀ ਸਮਝ ਆਉਂਦੀ।
ਚੱਲ ਫੇਰ ਵੀ ਘਰ
ਚਾਚੀ, ਪੈਸਿਆਂ ਦਾ ਤੈਨੂੰ ਬੜਾ ਪਤਾ ਵੀ ਸਾਡੇ ਖਾਤੇ 'ਚ ਪਵਾਓ ਤੇ ਓਦਾਂ ਇਹਨੂੰ ਅਕਲ ਨਹੀਂ ਹੈਗੀ।
ਨਹੀਂ, ਅਕਲ ਤੇ ਚੱਲ ਹੈਗੀ ਆ, ਚੱਲ ਮੈਂ ਉਹਨੂੰ ਸਮਝਾ ਦੂੰਗੀ ਉਹ ਤੇ ਗੱਲ ਵੀ ਏਦਾਂ ਨਹੀਂ ਕਰਨਾ, ਅਸੀਂ ਸਾਡਾ ਸਾਂਝਾ ਘਰ ਵਾ।
ਆਹੋ।
ਇਹੋ ਜਿਹੇ ਕੰਮ ਕੀਤਿਆਂ ਨਾਲੇ ਸਰਦਾ ਵਾ, ਘਰ ਨਹੀਂ ਚੱਲਦੇ ਏਦਾਂ।
ਘਰ ਨਹੀਂ ਚੱਲਦੇ ਹੁੰਦੇ ਏਦਾਂ।
ਆਹੋ।
ਇਹ ਜਿੱਦਾਂ ਘਰੇ ਚੋਰੀਆਂ
ਨਹੀਂ ਤੇ ਕੋਈ ਨਾਲੇ ਪੈਸੇ ਪੂਸੇ ਧੇਲੇ ਤੋਂ ਕਰੀ ਤੇ ਡੱਕਿਆ ਨਹੀਂ। ਜਦੋਂ ਜਿੰਨੇ ਆਂਦੀ ਆ ਜਿੱਥੇ ਜਾਣਾ ਉੱਥੇ ਸਗੋਂ ਜੇ 100 ਮੰਗਦੀ ਤੈਨੂੰ 200 ਦੇ ਕੇ ਤੋਰੀਦਾ, ਜੇ 500 ਮੰਗਦੀ 1000 ਦੇ ਕੇ ਤੋਰੀਦਾ ਵਾ।
ਆਹੋ, ਸਾਰੇ ਕੰਮ ਵੀ ਅੱਗੇ ਵੀ ਏਦਾਂ ਹੀ ਚੱਲਦਾ ਕੰਮ ਵੀ ਸਾਰੇ ਕਰਦੇ ਫਿਰਦੇ ਤੁਸੀਂ।
ਹੈਂ ਅਸੀਂ ਤੇ ਸਗੋਂ ਆਖ ਦਿੰਦੇ ਆ ਕਿ ਚੱਲ ਕੋਈ ਨਹੀਂ, ਚੱਲ ਆ ਜੇ ਤੂੰ ਚੱਲੀ ਆ ਉੱਥੇ ਕੋਈ ਆਪਣਾ ਤੂੰ ਕਿਸੇ ਨਿਆਣੇ ਨੂੰ ਦੇਵੇਂਗੀ, ਕਿਸੇ ਨੂੰ ਦੇਵੇਂਗੀ। ਸਗੋਂ ਜੇ 500 ਆਂਦੀ ਮੈਨੂੰ ਦੋ, ਤੈਨੂੰ 1000 ਦੇ ਕੇ ਤੋਰੀਦਾ।
ਆਹੋ
ਆਪੇ ਕਦੀ
ਹੈਂ
ਆਹੋ, ਵੀ ਇਹੋ ਜਿਹੀ ਗੱਲ ਕੋਈ ਹੋਈ ਨਹੀਂ ਆਪਣੇ ਘਰ 'ਚ ਤੇ ਅੱਜ ਤੱਕ ਨਾ।
ਮਨ ਚ ਇਹੋ ਜਿਹਾ ਕਰੇ ਨਾ।
ਆਹ
ਭਾਬੀ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਕਿ ਜੇ ਤੇ ਤੈਨੂੰ ਕਿਸੇ ਚੀਜ਼ ਦੀ ਕਮੀ ਆ ਜਾਂ ਤੇ ਹੋਵੇ ਵੀ ਤੈਨੂੰ ਦੇ ਕੇ ਨਹੀਂ ਤੋਰਦੇ, ਤੇ ਤੈਨੂੰ ਅਸੀਂ ਤੂੰ ਆਂਦੀ ਵੀ ਚੰਗੀ ਲੱਗੇ ਹਾਂ ਗੱਲ। ਆਂਦੀ ਇਹ ਕਿਸੇ ਵੇਲੇ ਲੋੜ ਪੈ ਜਾਂਦੀ, ਕਿਸੇ ਵੇਲੇ ਕੋਈ ਹੁੰਦਾ ਨਹੀਂ ਘਰ। ਮੈਂ ਕਿਹਾ ਕੋਈ ਹੁੰਦਾ ਨਹੀਂ ਘਰ ਤੇ ਤੈਨੂੰ ਕਿਤੇ ਨਾ ਕਿਤੋਂ ਕਰਕੇ ਦੇਣਗੇ ਪੈਸੇ, ਐਡੀ ਤੇ ਨਹੀਂ ਗੱਲ ਵੀ ਤੈਨੂੰ ਖਾਲੀ ਤੋਰ ਦੇਣਗੇ।
ਨਹੀਂ, ਅੱਜ ਤੱਕ ਨਹੀਂ ਲੋੜ ਪਈ ਇਹਨੂੰ, ਹੁਣ ਇਹਨੂੰ ਜ਼ਿਆਦਾ ਲੋੜਾਂ ਪੈਣ ਲੱਗ ਪਈਆਂ ਵਾ।
ਆਹੋ।
ਇਹ ਸਭ ਉਹਨੇ ਚੁੱਕਣਾ ਦਿੱਤੀ ਆ।
ਹੁਣ ਮੇਰੇ ਗੱਲ ਸੁਣ, ਉਹਨੇ ਹੀ ਫਿਰ ਕੋਈ ਗੱਲ ਕਹੀ ਹੋਣੀ ਓ।
ਇਹੋ ਜਿਹੇ ਹਿੱਸੇ ਠੇਕੇ ਵਾਲੀ ਗੱਲ ਉਹਨਾਂ ਕੇ ਘਰਾਂ 'ਚ ਹੀ ਹੁੰਦੀਆਂ ਵਾ, ਸਾਡੇ ਘਰਾਂ 'ਚ ਨਹੀਂ ਇਹ ਗੱਲਾਂ ਹੁੰਦੀਆਂ। ਅੱਗੇ ਸੁਣੀਦਾ ਹੁੰਦਾ ਸੀ ਵੀ ਉਹ ਸਿੰਮਾ ਉਹਨਾਂ ਦੇ ਘਰਾਂ 'ਚ ਉਹਦੀ ਕਦੀ ਭਾਬੀ ਹਿੱਸੇ ਮੰਗਦੀ, ਕਦੀ ਭਰਾ ਮੰਗਦੇ, ਉਹਨਾਂ ਦੇ ਘਰਾਂ 'ਚ ਹੀ ਹੁੰਦੀਆਂ ਸੀ ਇਹ ਗੱਲਾਂ, ਤੇ ਜਿਹੜੀਆਂ ਹੁਣ ਸਾਡੇ ਘਰਾਂ 'ਚ ਹੋਣ ਡੀਆਂ ਵਾ।
ਆਹੋ ਆਹੋ, ਇਹੋ ਗੱਲ ਹੁਣ ਮੇਰੇ ਗੱਲ ਸੁਣ, ਮੈਂ ਘਰ ਹੁੰਦੀ ਤੇ ਮੈਂ ਰੱਖਣੀ ਸੀ ਆਈਡੀ ਸਾਰੀ ਵੀ ਕੀ ਕਰਦੀਆਂ ਫਿਰਦੀਆਂ, ਤੇ ਤੂੰ ਆਪਣੇ ਕੰਮ ਲੱਗੀ ਰਹੀ ਆ, ਧਿਆਨ ਨਹੀਂ ਦਿੱਤਾ।
ਤੇ ਮੈਂ ਗਾੜੀ ਰੋਟੀ ਪਾਣੀ ਕਰਨਾ ਸੀਗਾ ਕਿ ਇਹਦੇ ਮੈਡਮ ਦੇ ਮਗਰ ਮਗਰ ਫਿਰਦੀ ਨਾ।
ਇਹਨਾਂ ਨਾਲ ਰੱਖਣਾ ਸੀ ਤੂੰ।
ਇਹਨੂੰ ਹੁਣ ਮੈਂ ਬੰਨ ਕੇ ਨਾ ਰੱਖਦੀ ਵੀ, ਇਹ ਬੱਧੀ ਰਹਿੰਦੀ ਆ ਮੇਰੀ।
ਨਾਲੇ ਮੇਰੇ ਗੱਲ ਸੁਣ, ਰੋਜ਼ ਕਰਦੀ ਰਹਿੰਦੀ ਮੈਂ ਕੰਮ ਸਿੱਖਣਾ ਕੰਮ ਸਿੱਖਣਾ, ਤੇ ਹੁਣ ਸਿੱਖਦੀ ਹਾਂ ਫਿਰ।
ਤੇ ਕੰਮ ਤੁਸੀਂ ਵੀ ਘੱਟ ਨਹੀਂ ਆ, ਕੰਮ ਵੰਡ ਕੇ ਦੋ ਤੇ ਇਹਨੂੰ ਲੱਗ ਜੇ ਪਤਾ।
ਭਾਬੀ ਇਹ ਸਮੈਲ ਜੀ ਕਾਹਦੀ ਆਉਂਦੀ ਆ?
ਹਾਂ ਹੈ ਨਹੀਂ, ਮੇਰੀ ਉਹ ਸਬਜ਼ੀ ਹਰੇ ਉੱਤੇ ਮੈਂ ਆ ਗਈ, ਤੁਸੀਂ ਜਾਓ।
ਚਾਹ ਵੇ ਸਬਜ਼ੀ ਸੁਬਜ਼ੀ ਜਾ ਕੇ ਇਹਨੂੰ ਸਮਝਾ ਤੈਨੂੰ ਕਹਾਂ ਕਿ ਏਦਾਂ ਘਰ ਦੇ ਵਿੱਚ ਏਦਾਂ ਕਪੱਤ ਪਾਇਆ ਕੰਮ ਨਹੀਂ ਚੱਲਦੇ ਹੁੰਦੇ।
ਕੋਈ ਨੀ, ਮੈਂ ਸਮਝਾਉਂਗੀ ਹੁਣ। ਮੇਰੇ ਗੱਲ ਸੁਣ, ਇਹ ਤਾਂ ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ, ਮੈਂ ਕੀ ਸਮਝਾਉਣਾ ਸੀ।
ਆਹੋ
ਹੁਣ ਮੈਨੂੰ ਪਤਾ ਲੱਗਾ ਵੀ ਉਹ ਜਾਂਦੀ ਨਾਲ ਇਹਦੇ।
ਅਸੀਂ ਪੁੱਛਿਆ ਸੀ, ਆਂਦੀ ਮੰਮੀ ਨੇ ਵੀ ਆਖੀ ਇਹ ਗੱਲ, ਤੇ ਅਸੀਂ ਕਿਹਾ ਚਾਚੀ ਤੇ ਇੰਨੀ ਗੱਲ ਅੱਜ ਤੱਕ ਨਹੀਂ ਕਹੀ ਤੇ ਹੁਣ ਕਿੱਦਾਂ ਕਹਿ ਦੂਗੀ ਭਲਾ।
ਨਾ
ਤੇ ਆਂਦੀ ਮੈਂ ਕਿਹਾ ਮੈਂ ਭਾਜੀ ਨੂੰ ਪੁੱਛਦੀ ਆ ਫੋਨ ਲਾ ਕੇ।
ਹੂੰ
ਆਂਦੀ ਉਹਨੂੰ ਨਾ ਫੋਨ ਕਰੀ ਇਹ ਅਜੇ, ਉਹਨੂੰ ਵੀ ਨੀ ਇਹਨੇ ਦੱਸਿਆ ਵੀ ਮੈਂ ਆਹ ਗੱਲ ਕੀਤੀ ਆ ਘਰ।
ਨਾ ਵੇਖਿਆ, ਫਿਰ ਉਹਨੇ ਹੀ ਦੱਸਿਆ ਸਭ ਕੋਈ ਨੂੰ ਵੀ ਏਦਾਂ ਕਰ ਤੂੰ ਗੱਲ ਘਰ ਚ, ਤੇ ਤਾਂ ਹੀ ਕਪੱਤ ਪਾ ਕੇ ਬੈਠੀ ਪੈਸਿਆਂ ਦਾ ਵੀ ਮੈਨੂੰ ਜ਼ਰੂਰੀ ਚਾਹੀਦੇ।
ਆਹੋ।
ਸਾਨੂੰ ਕੰਮ ਵੀ ਦੱਸੇ ਨਾ ਫਿਰ ਹਨਾ।
ਤੈਨੂੰ ਪਤਾ ਸਾਰੇ ਕੰਮ ਆਪਣੇ ਸਾਂਝੇ ਘਰ ਤੋਂ ਹੋਣ ਡਏ ਆ।
ਆਹੋ,
ਜਦੋਂ ਚਾਚਾ ਕੰਮ ਧੰਦੇ ਲੱਗਾ ਪੈਸੇ ਸਾਂਝੇ ਘਰ ਤੋਂ ਲੱਗੇ ਨਾ।
ਸਾਂਝੇ ਚੋਂ ਹੀ ਹੋਏ ਸਾਰੇ ਕੰਮ।
ਆਹ ਤੇ ਇਹ ਵੀ ਨੌਕਰੀ ਤੇ ਲੱਗਾ, ਉਹ ਵੀ ਉਦੋਂ ਪੈਸੇ ਸਾਰੇ ਸਾਂਝੇ ਘਰ ਤੋਂ ਗਏ।
ਨਾ
ਤੇ ਮੈਨੂੰ ਉਦੋਂ ਵਾੜਤਾ ਵਾਹੀ ਚ।
ਆਹ ਹੁਣ ਮੇਰੇ ਗੱਲ ਸੁਣ, ਸਾਰਿਆਂ ਥੋੜਾ ਵਾਹੀ ਕਰਨੀ ਸੀ, ਨਾਲੇ ਵਾਹੀ ਚ ਪੁੱਗਦਾ ਵੀ ਨਹੀਂ ਇਹ ਕੰਮ ਸਭ।
ਹੈਂ ਆ ਤੇ ਜੇ ਮੈਨੂੰ ਆ ਦਿੰਦੇ ਤੇ ਮੈਂ ਨਾ ਕੋਈ ਪੜ੍ਹ ਲਿਖ ਕੇ ਆਪਣਾ ਕੋਈ ਨੌਕਰੀ ਤੇ ਲੱਗਦਾ।
ਆਹੋ ਤੇ ਲੱਗਦਾ। ਤੇ ਹੁਣ ਮੇਰੇ ਗੱਲ ਸੁਣ, ਇੰਨਾ ਮੈਨੂੰ ਕੋਈ ਗੱਲ ਨਹੀਂ ਦੱਸੀ, ਹੁਣ ਮੈਨੂੰ ਪਤਾ ਲੱਗ ਗਿਆ ਗੱਲ ਦਾ। ਹੁਣ ਮੈਂ ਪੁੱਛੂੰਗੀ ਉਹਨੂੰ ਵੀ ਤੁਸੀਂ ਇੰਨਾ ਰੱਟਾ ਪਾਇਆ ਮਗਰੋਂ ਹੈ। ਜੇ ਘਰੋਂ ਮੇਰੇ ਗੱਲ ਸੁਣ ਕੋਈ ਚੱਲ ਜਾਂਦਾ ਤੇ ਰੱਟੇ ਪਾ ਲੈਂਦੀਆਂ।
ਆਹ ਤਾਂ ਨਹੀਂ ਇਹਨੂੰ ਹੁਣ ਦੱਸਦੀ ਜਿੰਨਾ ਤੇਰਾ ਕੁੜੀ ਦਾ ਵਿਆਹ ਨਹੀਂ ਹੁੰਦਾ ਤੇ ਆਪਣਾ ਇਹਦਾ ਵਿਆਹ ਕੋਈ ਕਰਕੇ ਤੇ ਫਿਰ ਅਸੀਂ ਸਭ ਅੱਡ ਅੱਡ ਪਤੀ ਹੋਣ ਦੀ ਗੱਲ ਕਰਨੀ ਉਦੋਂ ਹੋਣਾ ਜੇ।
ਚੱਲ ਕੋਈ ਨੀ, ਮੈਂ ਸਮਝਾਉਂਗੀ ਉਹਨੂੰ ਤਾਂ ਤੂੰ।
ਆਹੋ ਤੇ ਨਾ ਪਹਿਲਾਂ ਕੋਈ ਮਿਲਣਾ ਜੇ ਤੇ ਨਾ ਕੋਈ ਆਸ ਹੀ ਰੱਖਿਓ ਹਲੇ।
ਚੱਲ ਕੋਈ ਨੀ, ਵੇਖ ਲਾਂਗੇ ਉਹ ਤੇ
ਆਹ ਮੈਂ ਤੇ ਇਹੋ ਜਿਹੀ ਕੋਈ
ਨਾਲੇ ਵੀਰਾ ਤੇ ਇਹੋ ਜਿਹੀ ਕੋਈ ਗੱਲ ਕਰਦਾ ਨਹੀਂ, ਇਹੋ ਹੀ
ਨਾ।
ਗੱਲ ਕਰਦਾ ਹੀ ਨਹੀਂ ਪਹਿਲਾਂ।
ਕਰੀ ਜਾਂਦੀ।
ਚੱਲ ਕੋਈ ਨਹੀਂ, ਮੈਂ ਸਮਝਾਉਣੀ ਇਹਨਾਂ ਨੂੰ। ਤੇ ਮੇਰੇ ਗੱਲ ਸੁਣ, ਨਾਲੇ ਅੱਡ ਹੋਇਆ ਕਿਹੜਾ ਸਰਦਾ ਵਾ, ਕਈ ਕੰਮ ਅਜੇ ਕਰਨ ਵਾਲੇ ਆ ਆਪਣੇ।
ਹੁਣ ਜੋ ਕੋਈ ਬਣਿਆ ਵਾ ਸਾਰਾ ਸਾਂਝੇ ਘਰ ਚੋਂ।
ਹਾਂ।
ਹੁਣ ਆ ਜੋ ਮੈਂ ਕਿਰਾਇਆ ਵਾਹੁਣ ਡਿਆ, ਜੋ ਕਰਨ ਡਿਆ, ਹੁਣ ਆ ਟਰੈਕਟਰ ਬਣਾਇਆ, ਟਰਾਲੀਆਂ, ਜੋ ਕੋਈ ਸਾਰੇ ਸੰਦ ਬਣੇ ਆ।
ਆਹੋ, ਵੀ ਸਾਧਨ ਮੇਰੇ ਗੱਲ ਸੁਣ, ਜੇ ਇਕੱਠੇ ਹੀ ਤੇ ਬਣ ਗਏ ਨਾ ਸਾਂਝੇ ਘਰ 'ਚ, ਤੇ ਬਣਨਾ ਕੁਛ ਨਹੀਂ।
ਹੈਂ, ਇਕੱਠੇ ਤੇ ਬਣ ਗਏ ਆ, ਤੇ ਕੱਲੇ ਕੱਲੇ ਕੋ ਕੀ ਬਣ ਜਾਣਾ ਸੀ?
ਤੇ ਹੁਣ ਮੇਰੇ ਗੱਲ ਸੁਣ, ਪਤਾ ਨਹੀਂ ਇਹਨੇ ਕਿੰਨੂੰ ਚੁੱਕਣਾ ਦੇਤੀ ਉਹ ਤੇ ਹੁਣ ਰੱਟਾ ਪਾਇਆ। ਕੋਈ ਨਹੀਂ, ਮੈਂ ਸਮਝਾਉਂਗੀ ਉਹਨੂੰ ਵੀ ਗਾਂਹ ਤੋਂ ਕਿਸੇ ਦੀ ਗੱਲ ਨਹੀਂ ਸੁਣਨੀ, ਆਪਣੇ ਘਰ 'ਚ ਹੀ ਗੱਲ ਕਰਨੀ ਜਿਹੜੀ ਕਰਨੀ ਆ।
ਆਹੋ
ਏਦਾਂ ਮੇਰੇ ਗੱਲ ਸੁਣ, ਲੋਕੀ ਤੇ ਆਂਦੇ ਆ ਵੀ ਕਿਉਂ ਇਹ ਕਰਦੇ ਆ ਇਕੱਠੇ, ਕਿਉਂ ਤੁਰੇ ਜਾਂਦੇ ਆ, ਵੀ ਇਕੱਠੇ ਕਿਉਂ ਰਹਿੰਦੇ।
ਆਹੋ, ਆਹ ਤਾਂ ਹੁਣ ਜੇ ਆਡੀ ਹੁਣ ਨੂੰ ਆਖਣ ਡਈ ਆ, ਹੁਣ ਆ ਇੱਕ ਕੋਠੀ ਆ ਇੱਕ ਦੀ, ਹੁਣ ਤੈਨੂੰ ਪਤਾ ਪਰਲੇ ਬੰਨੇ ਨੀਹਾਂ ਭਰੀਆਂ ਵਾ, ਉਹ ਹੁਣ ਤਿਆਰ ਹੋ ਗਈ ਤੇ ਫੇਰ ਹੀ ਆ।
ਹਾਂ। ਆਹੋ, ਵੀ ਸਹੀ ਹੈ, ਸਹੀ ਹੈ, ਹੋਣੇ ਸਾਰੇ ਕੰਮ।
ਆਹੋ,
ਹੁਣ ਮੇਰੇ ਗੱਲ ਸੁਣ, ਮੈਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ, ਤੇ ਪੁੱਛਦੀ ਆ ਹੁਣ ਮੈਂ, ਤੂੰ ਨਾ ਟੈਨਸ਼ਨ ਲਈ ਕੋਈ।
ਆ ਚਲੋ ਆਪਣਾ ਹੁਣ ਉਹਨੂੰ ਸਮਝਾ ਲਈ ਤੇ ਮੈਂ ਵੀ ਹੁਣ ਕੋਈ ਆਪਣਾ ਵੇਖਾਂ ਕੰਮ ਧੰਦਾ ਕੋਈ।
ਚੱਲ ਠੀਕ ਆ।
ਆ ਵਾਹ ਵਾਹ, ਚੰਗਾ ਹੋਇਆ, ਇਹਨੂੰ ਹੁਣ ਚੰਗੀ ਤਰ੍ਹਾਂ ਇਹਦੀ ਕਲਾਸ ਲੱਗੂਗੀ। ਅੱਜ ਮਜ਼ਾ ਆਇਆ ਉਤਰਾ, ਚੰਗਾ ਹੋਇਆ ਮੈਂ ਮਗਰ ਚਲ ਗਈ ਇਹਦੇ, ਮੈਂ ਵੇਖ ਲਿਆ ਇਹਨੂੰ ਸਿੰਮੋ ਦੇ ਨਾਲ। ਤੇ ਹੁਣ ਇਹਨੇ ਆਊਗੀ ਨਾ ਤੇ ਚੱਜ ਨਾਲ ਇਹਦੀ ਚਾਚੀ ਖਾਤਰਦਾਰੀ ਕਰੂਗੀ, ਨਾਲੇ ਇਹ ਵੀ ਕਰਨਗੇ। ਲੱਗ ਗਿਆ ਮਜ਼ਾ, ਹੁਣ ਮਜ਼ਾ ਆ ਜੂ ਉਤਰਾ, ਇੱਕ ਵਾਰੀ ਲੱਗ ਜੂ ਇਹਨੂੰ ਵੀ ਪਤਾ। ਚੱਲ ਮਨਾ ਦਵਾ ਦਵ ਕੰਮ ਕਰਕੇ ਤੇ ਮੁੜ ਕੇ ਤਮਾਸ਼ਾ ਵੇਖਾਂਗੇ।
ਵੇਖ ਲਓ ਚਾਚੀ ਜੀ, ਹੁਣ ਉਹਨੂੰ ਖੁੱਲ ਦੇਣ ਦੇ ਨਤੀਜੇ।
ਹੂੰ।
ਅਸੀਂ ਆਨੇ ਸੀ ਪੜ੍ਹੀ ਲਿਖੀ, ਚੱਲ ਮੰਨਿਆ ਕੋਈ ਕੰਮ ਨਹੀਂ ਆਉਂਦਾ, ਜਦੋਂ ਦੀ ਆਈ ਅਸੀਂ ਕੰਮ ਵੀ ਕੋਈ ਨਹੀਂ ਡਾਈ, ਤੇ ਜੋ ਝਾੜੂ ਪੋਚੇ ਤੋਂ ਲੈ ਕੇ ਰੋਟੀ ਪਾਣੀ ਤੱਕ ਭਾਬੀ
ਆਹੋ। ਹਾਂ, ਨਹੀਂ ਤਾਈ।
ਆ ਗਏ ਜੇ ਮੰਮੀ ਤੁਸੀਂ?
ਕਰਦੀ ਵੱਡੀ।
ਹਾਂ, ਆ ਗਈ। ਸਤਿੰਦਰ, ਤੂੰ ਕੀ ਕਰਦੀ ਆਈ ਆ?
ਕੁਛ ਨੀ, ਮੈਂ ਤੇ ਬਸ ਆਹ ਸੈਰ ਕਰਨ ਗਈ ਸੀ ਮਾੜਾ ਜਿਹਾ।
ਨਾ ਕਿਹਦੇ ਨਾਲ ਗਈ ਸੀ?
ਗਈ ਤੇ ਮੈਂ ਕੱਲੀ।
ਕੱਲੀ ਗਈ ਸੀ ਸਤਿੰਦਰ ਤੂੰ ਸੈਰ ਕਰਨ?
ਹਾਂਜੀ, ਮੈਂ ਤੇ ਕੱਲੀ ਗਈ ਸੀਗੀ। ਮੰਮੀ, ਸੈਰ ਦੀਆਂ ਤੇ ਗੱਲਾਂ ਬਾਅਦ ਚ ਕਰਾਂਗੇ, ਤੁਹਾਨੂੰ ਮੈਂ ਪਹਿਲਾਂ ਗੱਲ ਦੱਸਦੀ ਆ ਵੀ ਤੁਸੀਂ ਤੇ ਚਲ ਗਏ ਜੇ ਗਵਾਂਢੀਆਂ ਦੇ ਘਰ।
ਹੂੰ। ਆਹੋ।
ਆ ਵੇਖ ਲਓ, ਦੀਦੀ ਨੇ ਤੇ ਹਰਮਨ ਨੇ, ਹਰਮਨ ਵੀ ਲਾਗੇ ਬੈਠੀ ਹੁਣ, ਤੇ ਵੇਖੋ ਇਹਨਾਂ ਨੇ ਮਗਰੋਂ ਕੀ ਕੀਤਾ ਮੇਰੇ ਨਾਲ।
ਕੀ ਆਂਦੀਆਂ ਸੀ?
ਜੇ ਮੈਂ ਪਹਿਲਾਂ ਤੇ ਆਖ ਦਿੰਦੀ ਆ ਕੰਮ ਨਹੀਂ ਇਹਨੂੰ ਆਉਂਦਾ, ਕੰਮ ਨਹੀਂ ਆਉਂਦਾ।
ਹੂੰ ਹੂੰ।
ਜੇ ਮੈਂ ਅੱਜ ਕੰਮ ਕੀਤਾ ਹੀ ਕੀਤਾ ਤੇ ਉਹ ਚ ਵੀ ਨੁਕਸ ਕੱਢਣ ਡੈ ਪਈਆਂ ਵਾ। ਜੇ ਮੈਂ ਚਾਹ ਬਣਾ ਕੇ ਦਿੱਤੀ ਆ ਤੇ ਆਂਦੀਆਂ ਨਿਰੀ ਪੱਤੀ ਪਾਈ ਆ।
ਹੂੰ।
ਤੇ
ਤੇ ਕਹਿਣਾ ਸੀ ਫਿਰ ਕੀ, ਪੱਤੀ ਜ਼ਿਆਦੀ ਸੀ ਤੇ ਨਸ਼ਾ ਜ਼ਿਆਦਾ ਹੋ ਜੂ ਤੁਹਾਨੂੰ।
ਆ ਵੇਖ ਲਓ, ਲਾਗੇ ਬੈਠੀ, ਪੁੱਛ ਲਓ, ਬੜੀ ਹੱਸਦੀਆਂ ਸੀ ਦੋਵੇਂ ਜਾਣੀਆਂ। ਇਹ ਨਹੀਂ ਆਂਦੀਆਂ ਵੀ ਚੱਲ ਚੰਗਾ ਅੱਜ ਮਾੜੀ ਬਣ ਗਈ ਆ, ਕੱਲ ਨੂੰ ਚੰਗੀ ਬਣ ਜਾਊਗੀ।
ਆਹੋ, ਵੀ ਚੱਲ ਬਣ ਜੂਗੀ ਚੰਗੀ। ਇੰਨਾ ਸ਼ੁਕਰ ਕਰ ਵੀ ਨਾਲ ਕਰਾਉਂਦੀ ਆ ਤੁਹਾਡੇ ਨਾਲ, ਹਨਾ।
ਤੇ ਵੇਖ ਲਓ ਏਦਾਂ ਮਖੌਲ ਕਰਦੀਆਂ ਉਹੋ ਹੀ ਨਾ।
ਆਹੋ।
ਫਿਰ ਜੇ ਮੈਂ ਆਖਿਆ, ਇਹ ਆਂਦੀਆਂ ਵੀ ਸਾਗ ਤੋੜਨ ਜਾਣਾ ਵਾ, ਤੇ ਮੈਂ ਕਿਹਾ ਚੱਲ ਮੈਨੂੰ ਨਹੀਂ ਆਉਂਦਾ, ਤੇ ਇਹ ਕਹਿੰਦੀਆਂ ਨਾਲ ਚੱਲ ਤੇ ਦੱਸ ਦਾਂਗੇ।
ਆਹੋ।
ਉੱਥੇ ਜਾ ਕੇ ਫੇਰ ਇਹ ਮੇਰੇ ਨਾਲ ਲੜ ਪਈਆਂ ਵਾ, ਤੇ ਮੈਂ ਮੁੜ ਕੇ ਘਰ ਆ ਗਈ ਆ, ਤੇ ਮੇਰੇ ਨਾਲ ਕਿੰਨਾ ਵੱਧ ਘੱਟ ਹੋਈਆਂ ਵਾ ਵੀ ਤੁਸੀਂ ਘਰ ਨਹੀਂ ਜੇ। ਮੈਂ ਇਹਨਾਂ ਨੂੰ ਕਿਹਾ ਵੀ ਆ ਲੈਣ ਦਿਓ ਮੰਮੀ ਹੋਣਾਂ ਨੂੰ, ਘਰ ਆ ਲੈਣ ਦਿਓ, ਫਿਰ ਕਰ ਲਿਓ ਜਿਹੜੀ ਗੱਲ ਕਰਨੀ।
ਆਹੋ, ਵੀ ਫਿਰ ਮੈਂ ਦੱਸ ਦੂੰਗੀ ਨਾਲੇ ਉਹਨਾਂ ਨੂੰ ਗੱਲ।
ਹਾਂਜੀ।
ਚਾਚੀ ਬਹੁਤੀ ਥੋੜੀ ਗੱਲ ਨਹੀਂ, ਅਸੀਂ ਕੋਈ ਗੱਲ ਨਹੀਂ ਕੀਤੀ।
ਹੂੰ।
ਇਹਨੇ ਚਾਹ ਬਣਾ ਕੇ ਦਿੱਤੀ ਹੈ, ਕਹਿੰਦੀ ਕਿੱਦਾਂ ਦੀ ਬਣੀ, ਤੇ ਹੁਣ ਦੱਸਣਾ ਤੇ ਹੈਗਾ ਸੀ ਵੀ ਨੁਕਸ ਕੱਢਾਂਗੇ ਤੇ ਫੇਰ ਹੀ ਅਗਲੇ ਨੂੰ ਪਤਾ ਲੱਗੂਗਾ ਵੀ ਹਾਂ ਆਹ ਚੀਜ਼ ਵੱਧ ਵਾ ਤੇ ਆ ਘੱਟ ਵਾ।
ਹਾਂ। ਆਹ।
ਇਹ ਤੇ ਉਹੀ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਨਾ।
ਚੱਲ ਤੂੰ ਓਦਾਂ ਗੱਲ ਕਰ ਲਾ ਹਾਂ।
ਤੇ ਜੇ ਸਾਗ ਲੈਣ ਗਏ ਤੇ ਇਹਨੂੰ ਅਸੀਂ ਆਵਾਜ਼ ਮਾਰ ਕੇ ਸਗੋਂ, ਜੇ ਬਹੁਤ ਇਹੋ ਜਿਹੀ ਕੋਈ ਗੱਲ ਹੋਵੇ ਤੇ ਅਸੀਂ ਇਹਨੂੰ ਆਵਾਜ਼ਾਂ ਹੀ ਕਿਉਂ ਮਾਰੀਏ?
ਹੂੰ। ਹਾਂ।
ਮੈਂ ਤੇ ਭਾਬੀ ਸਾਗ ਲੈਣ ਗਏ, ਇਹਨੂੰ ਆਵਾਜ਼ ਮਾਰ ਕੇ ਖੜਿਆ ਸੀ ਕਿ ਆਜਾ ਸਾਗ ਲੈਣ ਚੱਲੀਏ। ਤੇ ਫਿਰ ਉੱਥੇ ਇਹਨੂੰ ਆਉਂਦਾ ਤੇ ਹੈ ਨਹੀਂ, ਦੱਸਿਆ ਵੀ ਚੰਗਾ ਭਲਾ ਇਹ ਏਦਾਂ ਹੋਈ ਜਾਂਦਾ, ਓਦਾਂ ਹੋਈ ਜਾਂਦਾ।
ਆਹੋ।
ਤੇ ਪਰ ਹਰਮਨ ਉੱਤੇ ਹੱਸਣਾ ਤੇ
ਹੂੰ।
ਤੇ ਫਿਰ ਮੈਨੂੰ ਗੁੱਸਾ ਚੜਿਆ ਵੀ ਜਦੋਂ ਇਹਨੇ ਉਹ ਵਾਲੀ ਗੱਲ ਕੀਤੀ ਸੀ ਕਿ ਮੈਂ ਪੈਸੇ ਆਪਣੇ ਖਾਤੇ 'ਚ ਪਵਾਉਣੇ ਆ,
ਨਹੀਂ ਨਾ ਚਾਹੀਦਾ।
ਆਹੋ।
ਮੈਂ ਇਹਨੂੰ ਕਿਹਾ, ਮੈਂ ਕਿਹਾ ਤੇਰੇ ਵਾਂਗੂ ਨਹੀਂ ਅੱਡ, ਤੇਰੇ ਵਾਂਗੂ ਅੱਡ ਹੀ ਹੋਣਾ ਵਾ ਇੰਨੇ ਸਾਗ ਨੇ ਵੀ। ਮੈਂ ਕਿਹਾ ਤੂੰ ਜਿੱਦਾਂ ਅੱਡ ਹੋਣ ਵਾਲੀਆਂ ਗੱਲਾਂ ਕਰਦੀ ਆਂ।
ਹਾਂ।
ਮੈਂ ਇਹਨੂੰ ਆਖਿਆ ਵਾ ਕਿ ਮੈਂ
ਮਨ ਤੇਰੇ ਵਾਸਤੇ ਇਹ ਗਲਤ ਵਾ ਗੱਲ। ਅੱਡ ਉੱਡ ਮੇਰੇ ਗੱਲ ਸੁਣ, ਅੱਡ ਵਾਲੀ ਗੱਲ ਨਹੀਂ ਕਰੀਦੀ ਹੁੰਦੀ। ਜੇ ਉਹਨੇ ਮੇਰੇ ਗੱਲ ਸੁਣ, ਜੇ ਨਹੀਂ ਪਤਾ ਤੁਸੀਂ ਸਹਿਜ ਭਾਅ ਨਾਲ ਦੱਸ ਦਿੰਦੀਆਂ ਵੀ ਆਹ ਗੱਲ ਹੀ ਉਹ, ਤੇ ਅੱਡ ਵਾਲੀਆਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ।
ਮੰਮੀ, ਇਹ ਤੇ ਗਾੜੀਆਂ ਹੱਸਦੀਆਂ ਸੀ ਮੇਰੇ ਉੱਤੇ।
ਨਹੀਂ ਹੱਸਣਾ ਕਿਉਂ ਸੀ, ਓਦਾਂ ਦੱਸਦੀਆਂ ਵੀ ਆਹ ਗੱਲ ਵਾ, ਏਦਾਂ ਸਾਗ ਤੋੜੀਦਾ ਵਾ, ਹੈਂ, ਤੇ ਏਦਾਂ ਆਹ ਧਰੀਦਾ ਵਾ, ਸਾਰੀ ਗੱਲ ਦੱਸਦੀਆਂ ਤੈਨੂੰ।
ਹਾਂਜੀ, ਉਹੋ ਹੀ ਨਾ।
ਤੇ ਮੇਰੇ ਗੱਲ ਸੁਣ, ਰਲ ਮਿਲ ਕੇ ਰਿਹਾ ਕਰੋ। ਜੇ ਅਸੀਂ ਚੱਲ ਜਾਂਦੇ ਘਰੋਂ ਤੇ ਤੁਸੀਂ ਜ਼ਿਆਦਾ ਕਪੱਤ ਪਾ ਕੇ ਬਹਿ ਜਾਂਦੀਆਂ ਹੈਂ।
ਚਾਚੀ ਅਸੀਂ ਤੇ ਕੋਈ ਗੱਲ ਵੀ ਨਹੀਂ ਕੀਤੀ, ਇਹੋ ਹੀ ਆ, ਇਹ ਏਦਾਂ ਕਰਦੀ ਆ ਵੀ ਇਹ ਜਦੋਂ ਇਹਨੇ ਇਹ ਗੱਲ ਕਹੀ ਤੇ ਮੈਨੂੰ ਬੜਾ ਗੁੱਸਾ ਵਾ ਇਹ ਤੇ ਕਿ ਹਾਂ ਵੀ ਅਸੀਂ ਮੇਰੇ ਸਾਡੇ ਖਾਤੇ 'ਚ ਵੱਖਰੇ ਪੈਸੇ ਪਵਾਓ।
ਹੂੰ। ਨਹੀਂ ਚੱਲ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਹੀਂ ਹੱਥੀਂ ਵੱਜਦੀ ਆ। ਹੁਣ ਸਤਿੰਦਰ ਕੱਲੀ ਤੇ ਨਹੀਂ ਸਾਰੀਆਂ ਗੱਲਾਂ ਕਰੀ ਜਾਂਦੀ, ਤੁਸੀਂ ਵੀ ਕੁਛ ਆਂਦੀਆਂ ਹੋਣੀਆਂ ਉਹਨੂੰ।
ਚਾਚੀ ਛੱਡ ਦੋ ਤੁਸੀਂ।
ਹੂੰ।
ਤੁਸੀਂ ਇਹ ਭੁਲੇਖੇ ਚ ਜੇ।
ਨਹੀਂ।
ਇਹ ਘੱਟ ਨਹੀਂ ਗੀ ਹੈਗੀ। ਅੱਜ ਹਰਮਨ ਤੂੰ ਦੱਸਿਆ ਨਹੀਂ ਇਹਨੇ ਕਿੱਦਾਂ ਸਾਗ ਮੇਰੇ ਮੂੰਹ ਤੇ ਮਾਰਿਆ।
ਮੈਂ ਦੱਸਿਆ ਚਾਚੀ ਨੂੰ, ਚਾਚੀ ਕਹਿੰਦੇ ਤੁਹਾਡੇ 'ਚ ਵੀ ਗਲਤੀ ਆ।
ਇਹ ਜਦੋਂ ਹੁਣ ਲਾਗੇ ਆ ਗਈ ਹੈ ਨਾ ਸਤਿੰਦਰ, ਹੁਣ ਇਹਨਾਂ ਨੇ ਆਪਣੀ ਨੋਹ ਚ ਨਹੀਂ ਨੁਕਸ ਕੱਢਣਾ ਵੀ।
ਉਹੋ ਹੀ ਗੱਲ ਨਾ।
ਨਹੀਂ ਨਾ, ਫੇਰ ਵੀ ਮੇਰੇ ਗੱਲ ਸੁਣ, ਜੇ ਉਹਨੇ ਕੁਛ ਕਿਹਾ ਸੀ ਤੇ ਤੁਸੀਂ ਚੁੱਪ ਕਰ ਰਹਿੰਦੀਆਂ ਰਲ ਮਿਲ ਕੇ। ਮੈਂ ਤੁਹਾਨੂੰ ਉਦਣ ਵੀ ਸਮਝਾਇਆ ਸੀ।
ਕਿਹਾ ਨਹੀਂ, ਮੈਂ ਤੋਂ ਵੱਡੀ ਆ।
ਆ ਵੇਖ ਲਓ ਮੰਮੀ, ਹੁਣ ਕਹਿਣ ਡੇ ਤੁਹਾਡੀ ਨੌ, ਵੇਖ ਲਓ ਹੁਣ ਗੱਲਾਂ ਤੇ ਇਹ ਅੱਡ ਹੋਣ ਵਾਲੀਆਂ ਆਪ ਕਰਨ ਡੇ ਤੇ ਮੁੜ ਕੇ ਨਾ ਮੇਰਾ ਲਾ
ਤੇ
ਨਹੀਂ ਮੇਰੇ ਗੱਲ
ਦਿੰਦੇ ਆ।
ਚਾਚੀ ਮੇਰੀ ਗੱਲ ਸੁਣੋ, ਜਦੋਂ
ਹੁਣ ਤੂੰ ਇਹਨਾਂ ਦੀ ਨਹੁੰ ਤੇ ਇਹਨਾਂ ਦੀ ਰਹਿਣੀ ਆ।
ਫਿਰ ਸਾਂਝੇ ਘਰ 'ਚ ਇਹਨਾਂ ਦੀ ਤੇ ਉਹਨਾਂ ਦੀ ਕਿੱਥੋਂ ਆ ਗਿਆ?
ਜਦੋਂ ਤੂੰ ਸਤਿੰਦਰ ਗੱਲਾਂ ਇਦਾਂ ਦੀਆਂ ਕਰਦੀ ਆ।
ਮੇਰੀ ਗੱਲ ਸੁਣੋ, ਮੈਂ ਮੰਨਿਆ ਵੀ ਚੱਲ ਅਸੀਂ ਸਾਗ ਤੋੜਨ ਦੇ, ਅਸੀਂ ਪਹਿਲਾਂ ਨਹੀਂ ਕੋਈ ਗੱਲ ਕੀਤੀ। ਸਾਗ ਤੇ ਏਦਾਂ ਭਾਬੀ ਦੇ ਮੂੰਹ ਤੇ ਮਾਰਨ ਦਾ ਮਤਲਬ ਕੋਈ ਨਹੀਂ, ਜਦੋਂ ਵੱਡੇ ਸੀ ਇਹਨਾਂ ਤੋਂ ਕੀ ਮਤਲਬ ਸੀ?
ਆਹੋ, ਨਹੀਂ ਗਲਤੀ ਹੈ ਤੇ ਸਤਿੰਦਰ ਦੀ ਗਲਤੀ।
ਗਲਤੀ ਹੈਗੀ ਨਾ।
ਹਾਂ।
ਚੱਲ ਮੇਰੀ ਗੱਲ ਸੁਣੋ, ਸਾਗ ਦੀ ਗੱਲ ਛੱਡੋ, ਤੁਸੀਂ ਇਹਨੂੰ ਇਹ ਪੁੱਛੋ ਪਹਿਲਾਂ ਵੀ ਸੈਰਾਂ ਕਿਹਦੇ ਨਾਲ ਕਰਦੀ ਫਿਰਦੀ ਆ ਇਹ।
ਹੂੰ। ਸਤਿੰਦਰ ਕਿਹਦੇ ਨਾਲ ਗਈ ਸੈਰ ਕਰਨ ਤੂੰ?
ਮੈਂ ਤੇ ਕੱਲੀ ਗਈ ਸੀ।
ਕੀ ਪਤਾ, ਇਹ ਤੇ ਆਂਦੀਆਂ ਨਾਲ ਸਿੰਮੇ ਗਈ ਸੀ ਇਹ, ਤੇ ਉਹ ਗੱਲਾਂ ਬਾਤਾਂ ਕਰਦੀ ਰਹੀ ਇਹਦੇ ਨਾਲ।
ਹਾਂ ਹਾਏ, ਕੁਛ ਨੀ ਹਾਲ ਦੀਦੀ ਤੁਹਾਡਾ ਵੀ।
ਹੂੰ।
ਉਹ ਤੇ ਮੈਂ ਸੈਰ ਕਰਨ ਨਹਿਰੇ ਗਈ ਤੇ ਪਿੱਛੇ ਆ ਗਈ, ਓਦਾਂ ਹੀ ਹਾਲ ਚਾਲ ਪੁੱਛਣ ਡਈ ਸੀ।
ਤੇ ਉਹ ਸਾਡੇ ਪਿੱਛੇ ਨਾ ਆ ਗਈ ਅੱਜ ਤੱਕ।
ਸਾਨੂੰ ਨੀ।